ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਲਗਭਗ ਸਾਰੇ ਦੇ ਸਾਰੀਆਂ ਸੂਈਆਂ ਸਮਾਈਆਂ, ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊ ਤੇ ਰੇਟ ਆਪਾਂ ਉਹੋ ਜਿਹੇ ਦਿਖਾ ਦਾਂਗੇ ਤੇ ਜਿਹੜੇ ਕਹਿਣ ਦੇ ਭਾਵ ਵੀ ਠਾਹ ਦੇਣੇ ਜੇ ਆਪਾਂ ਵੀ ਪੈਸੇ ਖਾਤੇ 'ਚ ਪਾਓ ਤੇ ਗਾਂ ਤੁਹਾਡੇ ਘਰੇ ਆ ਜੇ, ਉਹੋ ਜਿਹੇ ਰੇਟ ਹੋਣਗੇ।
ਬਣਾ ਮਹੀਨੇ।
ਚਾਹੇ ਤੁਹਾਡੇ ਬਾਪੂ ਦੇ ਹੱਥ ਕਬੀਲਦਾਰੀ ਆ ਤਾਂ ਪਰ ਰਾਇ ਤੁਹਾਨੂੰ ਕਰਨ ਦੇਣੀ ਨਹੀਂ, ਇਹੋ ਜਿਹੇ ਰੇਟ ਲਵਾ ਦੇਣੇ ਆ, ਮਜਬੂਰ ਕਰਦਾ ਗਾਂ ਖਰੀਦਣ ਨੂੰ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਹੈ ਜੀ, ਸ਼ਹਿਰ ਬਰਨਾਲਾ ਬਾਈ ਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਤਿੰਨ ਪੰਜ ਉਨਾਹਠ ਇੱਕ ਸੌ ਸੱਤ।
ਜੱਗੀ, ਜਿਹੜੀਆਂ ਮੈਂ ਗੱਲਾਂ ਸਟਾਰਟਿੰਗ 'ਚ ਬੋਲੀਆਂ, ਤੂੰ ਮੈਨੂੰ ਦੱਸੀਆਂ, ਉਹ ਵੀਡੀਓ 'ਚ ਨਿਬੜ ਰਹੀਆਂ
ਹਾਂ ਬਾਈ ਜੀ, ਐਨ ਪੂਰੀਆਂ ਬਾਈ, ਸੌ ਦੀ ਸੌ, ਇੱਕ ਸੌ ਦਸ ਪਰਸੈਂਟ ਨਿਬੜੂ, ਜੇ ਨੜਿਨਵੇਂ ਰਹਿ ਜੇ ਤਾਂ ਦੇਣਦਾਰ ਹਾਂ।
ਜੀ। ਪਹਿਲੇ ਨੰਬਰ ਤੇ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ ਤੇਰਾ ਨੰਬਰ ਆ, ਸ਼ਹਿਰ ਬਰਨਾਲਾ, ਸੇਖਾ ਰੋਡ ਤੇ ਆਰੇ ਦੇ ਕੋਲੇ ਆਪਣੀ ਰਿਹਾਇਸ਼ ਆ।
ਹਾਂਜੀ ਹਾਂਜੀ
ਪਹਿਲਾ ਨੰਬਰ ਜਿਹੜੀ ਗਾਂ ਦੇਖ ਰਹੇ ਹਾਂ, ਕਿਹੜਾ ਸੂਆ
ਬਾਈ, ਸੂਆ ਸੂਆ ਦੂਜਾ, ਬਿਲਕੁਲ ਪਿਓਰ, ਪਰ ਹੈ ਕੀ ਆ, ਪਿਓਰ ਰਾਜਸਥਾਨ ਦੀ ਹੱਡੀ ਆ ਜਮਾ।
ਜੀ? ਜੀ, ਤੇ ਇਹ ਦੁੱਧ ਕਿੰਨਾ ਕੁ ਦੇ ਦੂਗੀ
ਬਾਈ? ਦੁੱਧ ਝੂਠ ਬੁਲਾਉਣਾ ਤਾਂ ਚੌਵੀ ਕਿਲੋ ਵਾਲਾ ਬੁਲਾ ਲਾ, ਤੇ ਜਿਹੜਾ ਦੇਊਗੀ ਉਹ ਅਠਾਰਾਂ ਕਿਲੋ ਹੈ, ਨੈਟ ਪਾਊਗੀ, ਨੌ ਕਿਲੋ ਭਾਂਡੇ 'ਚ ਪਾਊਗੀ।
ਜੀ? ਸੋ ਵੈਸੇ ਵੀਰ ਕਹਿੰਦੇ ਵਪਾਰੀ ਖਾਣੀ ਗੱਪੀ ਹੁੰਦੇ ਆ ਵੀ ਝੂਠ ਮਾਰਦੇ ਆ, ਉਹ ਕਰਦੇ ਆ, ਤੀਜਾ ਸੂਆ ਨਾ ਘਰੇ ਜੰਮਦੀ ਨਹੀਂ, ਪਰ ਜਿਹੜਾ ਲੇਵਾ ਤੇ ਗਾਂ ਮੇਰੀਆਂ ਅੱਖਾਂ ਨੂੰ ਦਿਖਾਈ ਦੇ ਰਿਹਾ, ਅਠਾਰਾਂ ਕਿਲੋ ਦੁੱਧ ਦੇ ਦੂ ਤੇ ਠੰਡੀ ਬਰਫ਼ ਦੀ ਸਿੱਲੀ। ਜੱਗੀ, ਪੈਸੇ ਕਿੰਨੇ ਕੁ ਨਾਲ ਸਰੂਗਾ? ਦੇਖ, ਸਰਦਾ ਕਰੋੜ ਨਾਲ ਵੀ ਨਹੀਂ
ਬਾਈ ਇੱਕ ਨਾ ਹੱਥ ਹੱਥ ਬੰਨ ਕੇ ਮੇਰੇ ਭੈਣਾਂ ਤੇ ਭਰਾਵਾਂ ਵੀਰਾਂ ਨੂੰ ਬੇਨਤੀ ਆ, ਪਹਿਲਾਂ ਪਹਿਲਾਂ ਤਾਂ ਵੀਡੀਓ ਦੇਖਿਆ ਕਰੋ ਸਾਰੀ ਵੀਰੇ, ਪੂਰੀ ਦੀ ਪੂਰੀ, ਕਿਉਂਕਿ ਸਾਡੇ ਕੋਲੇ ਇਹ ਕੋਈ ਐ ਨਹੀਂ ਹੁੰਦਾ ਵੀ ਇੱਕ ਡੰਗਰੀ ਮੂਹਰੇ ਲਾਇਆ ਹੋਇਆ ਚੰਗਾ ਵੀ ਦੂਜੇ ਮਾੜੇ ਹੋਣਗੇ।
ਜੀ। ਜੀ, ਸਾਰਾ ਕੁਝ ਹੀ ਵਧੀਆ ਹੁੰਦਾ ਹਨਾ
ਹਾਂ, ਸਾਰੇ ਜਾਨਵਰ ਹੀ ਚੰਗੇ ਹੁੰਦੇ ਹੈਗੇ।
ਜੀ।
ਬਾਕੀ ਰਹੀ ਇਹਦੀ ਗੱਲ ਮੁੱਲ ਦੀ ਵੀਰੇ, ਇਹ ਬਹੱਤਰ ਹਜ਼ਾਰ ਰੁਪਇਆ ਮੁੱਲ ਆ, ਦੋ ਹਜ਼ਾਰ ਕਰ ਦਿਆਂਗੇ ਛੋੜ, ਸੱਤਰ ਹਜ਼ਾਰ ਖਾਤੇ 'ਚ ਪਵਾ ਲਾਂਗੇ ਇਹਦਾ।
ਜੀ, ਅਠਾਰਾਂ ਕਿਲੋ ਦੁੱਧ, ਸੱਤਰ ਹਜ਼ਾਰ ਰੁਪਈਆ।
ਬਾਈ ਕੱਲ ਵੀ ਸੂਈ ਆ, ਪੰਦਰਾਂ ਕਿਲੋ ਬੋਲੀ ਇੱਥੋਂ ਮਿਣ ਕੇ ਲੈ ਜੇ, ਅਠਾਰਾਂ ਕਿਲੋ ਖੁੱਲਾ ਦੇਊਗੀ ਰਾਮ ਦੇ ਤੇ ਗਰੰਟੀ।
ਜਿਹੜੀ ਗੱਲ ਆਪਾਂ ਕਰ ਦਿੰਨੇ ਵਿੱਚ ਕਈ ਵਾਰ ਵੀਰ ਗੁੰਮਰਾਹ ਹੋ ਜਾਂਦੇ ਆ ਬਈ ਪੰਤਾਲੀ ਹਜ਼ਾਰ ਦੀ ਸੂਈ ਵੀ ਮਿਲੀ ਜਾਂਦੀ ਹੈ, ਪੰਜਾਹ ਹਜ਼ਾਰ ਦੀ, ਉਹ ਗਾਈਆਂ ਘਰੇ ਨਹੀਂ ਸੂਈਆਂ ਹੁੰਦੀਆਂ, ਇਹ ਗਾਈਆਂ ਘਰੇ ਸੂਈਆਂ ਵੀ ਆ
ਬਾਈ ਜੀ ਨਾ ਤਾਂ ਬਾਈ ਜੀ ਸੁਣੋ ਗੱਲ, ਪਹਿਲੀ ਗੱਲ ਤਾਂ ਆਪਾਂ ਅੱਜ ਤੱਕ ਕਦੇ ਵੀ ਕੋਈ ਵੀ ਭੈਣ ਭਰਾ ਆਪਾਂ ਨੂੰ ਐ ਕਹਿ ਦੇਵੇ ਵੀ ਆਪਾਂ ਸੂਈ ਵੀ ਗਾਂ ਕਦੇ ਕਿਸੇ ਤੋਂ ਲਈ ਹੋਵੇ ਤਾਂ ਆਪਾਂ ਲੱਖ ਰੁਪਇਆ ਇਨਾਮ ਦੇਵਾਂਗੇ।
ਜੀ, ਵੀ ਆਪਾਂ ਗੱਭਣੀ ਲਿਆਉਣੀ ਹੈ
ਆਪਾਂ ਗਾਂ ਹੀ ਗੱਭਣ ਲੈਨੇ, ਆਪਣੇ ਘਰੇ ਆ ਕੇ ਸੂੰਦੀ ਆ।
ਜੀ।
ਜਿੰਨੀ ਜਿੰਨਾ ਜਾਨਵਰ ਆਪਣੇ ਘਰੇ ਖੜਾ ਐ, ਮੰਨ ਲਓ ਵੀ ਸਾਰੀਆਂ ਨੇ ਆਪਦੇ ਬੱਚੇ ਨੇ।
ਜੀ।
ਜਿਹੜਾ ਕੋਈ ਬਾਈ ਪੰਤਾਲੀ ਹਜ਼ਾਰ ਦੀ ਦੇਊਗਾ, ਚਾਲੀ ਹਜ਼ਾਰ ਦੀ ਦੇਊਗਾ, ਉਹ ਨਾ ਤਾਂ ਘਰੇ ਸੂਈ ਹੋਊਗੀ ਤੇ ਨਾ ਉਹ ਐ ਹੱਥ ਫੜਾਉਂਦੀ ਹੁੰਦੀਆਂ ਨੇ।
ਜੀ, ਉਹ ਘਰੇ ਨਹੀਂ ਸੂਈ ਹੁੰਦੀ ਜੀ। ਚਲੋ, ਦੋ ਨੰਬਰ ਤੇ ਆ ਗਈ ਸਾਹੀਵਾਲ,
ਸਾਹੀਵਾਲ ਪਹਿਲਾਂ ਸੂਈ ਆ ਬਾਈ, ਫਾਰਮ ਚੋਂ ਆਈ ਆ ਇਹ, ਪੂਰੀ ਵੱਡੀ ਬਈ, ਦੰਦਾਂ ਦੁੰਦਾਂ ਦੀ ਵੀ ਪੂਰੀ ਹੋਊਗੀ, ਪਤਾ ਪੱਟੇ ਵੀ ਨਹੀਂ, ਮਗਰ ਵੱਛੀ ਹੈਗੀ
ਵੱਡੀ ਹੋ ਕੇ ਬਣੀ ਪਿਆ ਥੋੜੀ ਹਨਾ, ਮਗਰ ਬੱਚੀ ਆ। ਤੇ ਦੁੱਧ ਕਿਵੇਂ ਆ?
ਬਾਈ। ਕੱਲ ਸੂਈ ਜਿਹੜੀ, ਚਾਹੇ ਇਹਨੂੰ ਪਰਸੋਂ ਦੀ ਸੂਈ ਲਾ ਲਓ, ਚਾਹੇ ਆਇਆ ਪੁੱਤਰ ਯਾਰ,
ਤੇ ਬਾਈ ਜੀ ਕੱਦ ਬੈੱਡ ਤੇ ਪਲੀ ਪੁਲੀ ਬਹੁਤ ਆ ਹਨਾ
ਬਾਈ ਫਾਰਮ ਦੀ ਵੈੜ ਆ, ਬਿਲਕੁਲ ਖੁੱਲੀ ਆਈ ਆ ਜਮਾ, ਸਾਰਾ ਸ਼ਾਹੀ ਵਾਲਾਂ ਦਾ ਹੀ ਫਾਰਮ ਆ ਮੁੰਡੇ ਦਾ, ਆਪਣਾ ਦੋਸਤ ਹੈਗਾ।
ਜੀ।
ਮਤਲਬ ਵਧੀਆ ਐ ਫਿਰਦੀ ਹੋਈ ਰਹੀ ਆ, ਘੱਟੋ ਘੱਟ ਚਾਰ ਸਾਲ ਦੀ ਵੈੜ ਆ ਇਹ।
ਅੱਛਾ,
ਐ ਮੰਨ ਲਾ ਵੀ ਪੂਰੀ ਪਲ ਕੇ ਦੁੱਧ ਦਾ ਭੰਡਾਰ ਹੀ ਲਾ ਦੂਗੀ ਹੁਣ ਇਹ।
ਤੇ ਫੈਟ ਵਾਲੇ ਦਾ ਰਿਕਾਰਡ ਤੋੜ ਦੂ।
ਮੈਂ ਕਿਹਾ ਫੈਟ ਵਾਲਾ ਆਪ ਤੇ ਦੇਖ ਲੈ ਕਿੰਨੀ ਹੈ, ਪਹਿਲਵਾਨਾਂ ਵਰਗੀ ਪਈ ਆ।
ਪੈ ਪੈਸੇ ਕਿੰਨੇ ਕੁ ਨਾਲ ਸਰੂ ਇਹਦਾ?
ਪੈਸੇ ਨਾ ਇਹਦੇ 'ਚ ਇੱਕ ਚੀਜ਼ ਆ ਗਈ, ਆਪਾਂ ਉਹ ਦਿਖਾ ਦਈਏ ਪਹਿਲਾਂ।
ਜੀ
ਪੈਸੇ ਦਾ ਤਾਂ ਟੌਂਕਾਂ ਵਾਲਾ ਭਾਈ ਆ, ਮੰਨ ਲਾ।
ਜੀ।
ਇਹਦੇ ਇੱਧਰਲੇ ਥਣ 'ਚ ਡਬਲ ਧਾਰ ਪੈਂਦੀ ਆ ਬਈ।
ਅੱਛਾ, ਹਾਂ ਉਹ ਹੈਗਾ
ਹਾਂ, ਨਾਲ ਮੇਰੂ ਹੈਗਾ, ਮਤਲਬ ਬਿਲਕੁਲ ਬਾਲਟੀ 'ਚ ਪੈਂਦਾ ਸਿੱਧਾ, ਕੋਈ ਦਿੱਕਤ ਨਹੀਂ ਚੋਣ ਦੀ।
ਜੀ। ਦੋ ਮੂੰਹ ਥੱਲੇ ਬਾਲਟੀ ਚ ਪੈਂਦੇ ਆ
ਹਾਂ, ਜਿੰਨ ਐ ਜਮਾ ਸਿੱਧੇ।
ਜੀ, ਉਹ ਆਪਾਂ ਦਿਖਾ ਦਈਏ ਹਨਾ। ਤੇ ਫਿਰ ਰੇਟ ਵੀ ਦਾ
ਉਹ ਚੀਜ਼ ਪੰਤਾਲੀ ਹਜ਼ਾਰ ਦੀ ਵੈੜ ਦੇ ਦਿਆਂਗੇ, ਪਝੱਤਰ ਹਜ਼ਾਰ ਦੀ ਸੀ।
ਜੇ ਉਹ ਥਣ ਸਹੀ ਹੁੰਦਾ ਤਾਂ ਜਮਾ ਸੀਗੀ।
ਇਹ ਕੋਈ ਨੁਕਸ ਨਹੀਂ ਹੈਗਾ, ਸਿਰਫ ਇੱਕ ਛਾਂਗਾ ਨਾਲ ਇੱਕ ਥਣ ਵੱਧ ਹੀ ਆ, ਘੱਟ ਨਹੀਂ ਹੈਗਾ।
ਸੋ ਥਣ ਇਹ ਜਮਾਂਦਰੂ ਉਹ ਗੱਲ ਆ, ਜੇ ਆਪਣੇ ਘਰੇ ਵੀ ਤੀਹ ਅੰਨੀ ਜਾਂਦੀ ਆਪਾਂ ਉਹਨੂੰ ਘਰੋਂ ਕੱਢ ਦਾਂਗੇ।
ਹਾਂ, ਇਹ ਉਹ ਚੀਜ਼ ਆ, ਜਮਾਂਦਰੂ ਆ ਇਹ
ਸੋ ਉਹ ਗੱਲ ਆ ਵੀ ਥੋੜ੍ਹਾ ਦਾਜ ਵੱਧ ਦੇ ਦਾਂਗੇ ਉਹਨੂੰ ਆਪਾਂ, ਉਹ ਗੱਲ ਇਹਦੇ ਚ ਆ।
ਬਸ।
ਆ ਗਈ ਤਿੰਨ ਨੰਬਰ
ਉਸੇ ਲੋਟ ਆਪਾਂ ਇਹ ਮੰਦੀ ਦੇ ਦਿਆਂਗੇ।
ਜੀ। ਤੇ ਤਿੰਨ ਨੰਬਰ ਦੀ ਗੱਲ ਕਰੀਏ
ਤਿੰਨ ਨੰਬਰ ਵੈੜ ਵੀਰੇ ਤੜਕੇ ਚਾਰ ਵਜੇ ਸੂਈ ਆ,
ਜੀ।
ਬਿਲਕੁਲ ਖੀਰੀ ਹੈਗੀ, ਦੁੱਗੀਆਂ 'ਚ ਹਜੇ ਹੋਈ ਨਹੀਂ,
ਅੱਛਾ, ਤੋੜ ਗਈ ਦੰਦੋਂ।
ਇੱਕ ਦੰਦ ਤੋੜ ਗਈ।
ਅੱਛਾ, ਪਾਲੀ ਹੱਥ ਪਾਲੀ ਆ ਚੱਕੋ,
ਦਿਖਾ ਦੇ ਅਗਲਾ ਕਹਿੰਦਾ
ਟੁੱਟਿਆ ਨਹੀਂ ਬਿਰਲੀ। ਆਹ ਇੱਕ ਦੰਦ ਤੋੜਤਾ।
ਇੱਕ ਦੰਦ ਤੋੜਿਆ, ਹਜੇ ਦੁੱਗੀ ਹੋਈ ਨਹੀਂ। ਮਤਲਬ
ਤੇ ਥਣ ਯਾਰ ਚਰਖੇ ਦੀ ਪੂਣੀ ਵਰਗਾ।
ਐਂ ਦੇਖ ਲੈ ਕਹੇ ਜਾ ਵੈੜ ਹਜੇ ਘੱਟੋ ਘੱਟ ਬੱਚਾ ਬਈ ਤੜਕੇ ਚਾਰ ਵਜੇ ਸੂਈ ਆ, ਦਸ ਦਿਨਾਂ ਦੀ ਵੈੜ ਕੱਚੀ ਸੂਈ ਆ।
ਬੱਚਾ ਕੀ ਹੈ ਜੀ?
ਜੇ ਦਸਵੇਂ ਦਿਨ ਵੀਡੀਓ ਕਿਤੇ ਪਾਈ ਨਾ ਇਹਦੀ ਤਾਂ ਪੱਟ ਤੇ ਪੱਟ ਲਾ ਲਾ ਤੁਰੂਗੀ, ਇੰਨਾ ਦੁੱਧ ਦੇਣਾ ਬੱਚੀ ਨੂੰ।
ਜੀ। ਰੇਟ ਜੱਗੀ ਇਹਦਾ
ਇਹ ਬਾਨਵੇਂ ਹਜ਼ਾਰ ਦੀ ਵੈੜ ਦੇ ਦਿਆਂਗੇ ਬਈ ਯਾਰ।
ਬਾਨਵੇਂ ਹਜ਼ਾਰ ਦੀ ਤਾਜੀ ਸੂਈ ਸਵਾਈ ਹਨਾ। ਤੇ ਕੱਦ ਬੈੱਡ ਬੜਾ
ਹਾਂ, ਦੁੱਧ ਇੱਕ ਗੱਲ ਆ ਬਾਈ, ਕੇਅਰ ਕਰਨ ਵਾਲਾ ਭੈਣ ਭਰਾ ਹੋਵੇ, ਮੈਂ ਤਾਂ ਕਿਸੇ ਗਾਂ ਦੀ ਵੀ ਕਿਲੋ ਦੀ ਗਾਰੰਟੀ ਨਹੀਂ ਦਿੰਦਾ ਹੁੰਦਾ ਵੀ ਮੇਰੀ ਇੰਨੀ ਗਾਰੰਟੀ ਆ।
ਜੀ। ਇਹਦਾ ਰੇਟ ਬਾਨਵੇਂ ਹਜ਼ਾਰ।
ਬਾਨਵੇਂ ਹਜ਼ਾਰ ਰੁਪਈਆ ਬਾਈ।
ਤੇ ਅੱਗੇ ਦੇਖ ਰਹੇ ਹਾਂ ਬਾਈ ਜੀ ਚਾਰ ਨੰਬਰ
ਪਰ ਇੱਕ ਗੱਲ ਆ ਬਾਈ, ਜਿਹੜੀ ਇਹ ਵਹਿੜ ਆਪਾਂ ਤੀਜੇ ਨੰਬਰ ਤੇ ਦਿਖਾਈ ਆ, ਜਿਹੜਾ ਭੈਣ ਭਰਾ ਲੈ ਗਿਆ ਇੱਥੋਂ ਪਿੱਠ ਪੁੜਾ ਦਿਖਾ ਦੇ ਕੁਆਲਿਟੀ ਵਹਿੜ ਦੀ।
ਜੀ। ਕਹਿੰਦੇ ਬਾ ਜਿਵੇਂ ਹੁਣ ਆਪਾਂ ਬਾਨਵੇਂ ਹਜ਼ਾਰ ਰੁਪਏ ਕਰਤਾ ਦੰ,
ਪੰਜਾਹ ਹਜ਼ਾਰ ਦੀ ਹੀਪਰ ਮਿਲਦੀ ਆ ਇਹਦੇ ਨਾਲ ਦੀ
ਕਹਿੰਦੇ ਬਾ ਜੇ ਹੀ ਫਾਰਮ 'ਚ ਬੰਦਾ ਸਿੱਧੀ ਲੈਣ ਜਾ ਵੜੇ ਇਹ ਕਾ ਲੱਗ ਜੂ ਮੂਰੇ
ਬਾਈ ਯਾਰ, ਮਿਲਦੀ ਨਹੀਂ। ਆਪਾਂ ਤਾਂ ਸਿਰਫ ਕੀ ਚੀਜ਼ ਆ, ਆਪਾਂ ਗਾਹਕ ਬਣਾਉਣੇ ਆ,
ਜੀ। ਆਪਣਾ ਰੇਟ ਬਾਹਲਾ ਕੁੱਟ ਕੇ ਲਿਆਂਦਾ ਹੁੰਦਾ
ਆਪਣਾ ਰੇਟ ਭੋਰ ਕੇ ਲਿਆ ਵਾ ਹੁੰਦਾ ਵੀ।
ਆਪਾਂ ਨੂੰ, ਜਿਹਦੇ ਮੂਹਰੇ ਦੋ ਲੱਖ ਮੰਗ ਲਏ ਵੀ ਬਾਪੂ ਦਾ ਮੰਡੀ 'ਚ ਬੈਠਾ, ਆਪਾਂ ਮੰਡੀ 'ਚ ਵੀ ਦਸ ਕਿਲੋਮੀਟਰ ਜਾ ਵੜਾਂਗੇ
ਹੁਣ ਹੁਣ ਜਿਹੜੇ ਵੀਰ ਹੁਣ ਜਿਹੜੇ ਵੀਰ ਵੱਡੇ ਚੈਨਲਾਂ ਤੇ ਵੀਡੀਓ ਪਾਉਂਦੇ ਆ ਜਾਂ ਹੋਰ ਕਰਦੇ ਆ, ਉਹ ਇਹਦਾ ਮੁੱਲ ਹੀ ਨਹੀਂ ਬਾਨਵੇਂ ਪਾਉਂਦੇ, ਉਹ ਮੁੱਲ ਹੀ ਇੱਕ ਪੰਤਾਲੀ ਪਾਉਣਗੇ।
ਜੀ। ਬਸ ਅੱਡੋ ਅੱਡੀ ਸਮਝ ਆ ਗਿੱਲ ਹਨਾ।
ਹਾਂ,
ਇਹਦਾ ਕੀ ਹਿਸਾਬ ਕਿਤਾਬ ਆ ਜੱਗੀ?
ਇਹ ਵੀ ਪਹਿਲਣ ਸੂਈ ਆ ਵੀਰੇ, ਉਹ ਬੈਠਾ ਤੜਕੇ ਛੇ ਵਜੇ ਸੂਈ ਆ, ਜੇਰ ਜੱਪੇ ਦੀ ਬਿਲਕੁਲ ਕਲੀਅਰ ਆ ਜਮਾ।
ਉਹ ਬੈਠਾ ਜਾਨਵਰ ਇਹਦਾ ਹਨਾ। ਦੁੱਧ
ਦੁੱਧ ਵੀ ਪੁਲੂਣ ਸੂਈ ਹੈਗੀ, ਦੁੱਧ ਪਾਈ ਦੇਊਗੀ ਅਠਾਰਾਂ ਸਤਾਰਾਂ ਕਿਲੋ ਖੁੱਲਾ।
ਪੈਸੇ ਕਿੰਨੇ ਕੁ ਨਾਲ ਸਰ ਜੂ?
ਪੈਂਹਠ ਹਜ਼ਾਰ ਦੀ ਦੇ ਦਾਂਗੇ ਬਾਈ।
ਸੋ ਪੈਂਹਠ ਹਜ਼ਾਰ ਦੇ ਵਿੱਚ ਜਾਣ ਸਾਰ ਬਾਲਟੀ ਥੱਲੇ ਧਰ ਲਿਓ, ਚੋਣ ਬਹਿ ਜਾਓ ਜਮਾ ਪੈਂਹਠ ਦੇ।
ਟੌਪਰ ਹੀ ਆ ਬਾਈ ਯਾਰ, ਚਵਾਈ ਚਬੂਈ ਦੀ ਥਣ ਖੁੱਲਾ ਦਿਖਾ ਦੇ ਕਿਹੋ ਜਿਹਾ ਲੱਗਿਆ। ਬਾਕੀ ਆਪਾਂ ਸਾਰੀਆਂ ਦੀਆਂ ਧਾਰਾਂ ਮਾਰ ਲੱਗ ਜਾਂਦੇ, ਵੀਡੀਓ ਲੰਬੀ ਹੋ ਜਾਂਦੀ ਆ।
ਬਾਹਲੀ ਲੰਬੀ ਗੱਲਬਾਤ ਹੋ ਜੀ, ਹੰਬੇ ਤੇ ਆਪ ਪਏ ਆ ਯਾਰ। ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਬਾਈ ਆਪਾਂ ਪਿਛਲੀ ਵੀਡੀਓ 'ਚ ਵੀ ਵੈੜ ਪਾਈ ਸੀ, ਦੋ ਘੱਟ ਸੱਤਰ ਮੁੱਲ ਪਾਇਆ ਸੀ ਇਹਦਾ।
ਤੇ ਅੱਜ ਰੇਟ ਘਟੂਗਾ ਵਧੂ?
ਹਾਂ, ਘਟੂਗਾ ਹੀ ਬਾਈ, ਕਿਉਂਕਿ ਕੀ ਹੁੰਦਾ, ਵਪਾਰੀ ਨੂੰ ਸਿਰਫ ਮਕਸਦ ਹੁੰਦਾ ਵੇਚਣ ਤੱਕ, ਨਫਾ ਟੋਟਾ ਇਹਨਾਂ ਚੋਂ ਹੀ ਕਮਾਉਂਦੇ ਆ।
ਕਿੱਥੇ ਆ ਗਈ ਗੱਲ? ਜੀ ਜੀ
ਮੈਂ ਅੱਜ ਤੋਂ ਦਸ ਸਾਲ ਪਹਿਲਾਂ ਜਮਾਂ ਕਿਰਾਏ ਤੇ ਰਹਿੰਦਾ ਹੁੰਦਾ ਸੀ ਕੁੱਲੀ 'ਚ, ਪੰਜ ਸਾਲ ਤੈਨੂੰ ਵੀਡੀਓ ਪਾਉਂਦੇ ਨੂੰ ਹੋ ਗਏ ਮੇਰੀ, ਇੱਕੀ ਦਾ ਉਹਨਾਂ ਤੋਂ ਮੇਰੇ ਕੋਲੇ ਹਨਾ।
ਅੱਛਾ, ਹੋ ਗਿਆ ਇੱਕੀ ਦਾ ਉਹਨਾਂ। ਹੂੰ
ਤੂੰ ਐ ਮੰਨ ਲੈ ਵੀ ਕੁੱਲੀ ਤੋਂ ਆਪਾਂ ਮਹਿਲ ਬਣਾ ਲਿਆ ਇਹਨਾਂ 'ਚ ਹੀ, ਘਾਟੇ ਵਾਧੇ ਕਰਮ ਵਾਲੀਆਂ ਦੇ ਆਉਂਦੇ ਜਾਂਦੇ ਰਹਿੰਦੇ।
ਚਲੋ ਆਪਾਂ ਆ ਸਾਰਾ ਸੈਟਅਪ ਇਹਨਾਂ ਦੀ ਕਮਾਈ ਦਾ ਹੀ ਆ।
ਹਾਂ, ਹੁਣ ਇਹ ਆਪਣੀ ਜੇ ਸਹੀ ਮਾਇਨੇ ਲਾਈਏ ਤਾਂ ਇਹ ਪਝੱਤਰ ਹਜ਼ਾਰ ਦੀ ਗਾਂ ਲਈ ਹੋਈ ਆ।
ਤੂੰ ਕਹਿੰਦਾ ਆਪਾਂ ਵਪਾਰ ਕਰਦੇ ਆ ਜੀ, ਹੁਣ ਜੇਬ 'ਚ ਕਿੰਨੇ ਪਾਉਣੇ ਉਹ ਦੱਸ।
ਬਸ ਹੁਣ ਇਹਦਾ ਜੇਬ ਦੇ ਵਿੱਚ ਸੱਠ ਹਜ਼ਾਰ ਰੁਪਿਆ ਪਾ ਲਾਂਗੇ।
ਚਲੋ ਬਾਈ ਜੀ, ਅੱਠ ਹਜ਼ਾਰ ਰੁਪਈਆ ਇਹ ਘਟਾਤਾ ਹੋ ਅਗਲੀ ਵੀਡੀਓ ਨਾਲੋਂ। ਵਿੱਚ ਫਿਰ ਕਹਿੰਦਾ ਘਟਦਾ ਨਹੀਂ ਘਟਦਾ ਨਹੀਂ, ਟਾਈਮ ਆਉਣ ਤੇ ਕਹਿੰਦਾ ਸਭ ਘਟ ਜਾਂਦੇ ਆ।
ਹੁਣ ਸੋਲਾਂ ਕਿਲੋ ਦੁੱਧ ਨਾਪ ਕੇ ਲੈ ਜੇ ਮੇਰਾ ਭੈਣ ਭਰਾ ਜਿਹੜਾ ਮਰਜੀ।
ਬਸ ਕਾਰਨ ਕੀ ਥੋੜਾ ਜਿਹਾ ਆਪਣਾ ਸੂਈ ਨੂੰ ਪੰਜ ਸੱਤ ਦਿਨ ਹੋ ਗਏ ਹਨਾ,
ਹਾਂ, ਇਹਨੂੰ ਨਹੀਂ ਹੋ ਗਏ ਬਾਈ, ਇਹਨੂੰ ਦਸ ਦਿਨ ਸੂਈ ਨੂੰ ਹੋ ਗਏ।
ਦਸ ਦਿਨ ਹੋ ਗਏ। ਤੇ ਵਪਾਰੀ ਦਾ ਮੰਨ ਕੇ ਚੱਲ ਵੀ ਕੋਈ ਬਾਹਲਾ ਕਹਿ ਦੇ ਤਾਂ ਕਹਿ ਦੇ, ਕੋਈ ਮਾਈ ਦਾ ਲਾਲ ਚਾਹੇ ਕਰੋੜ ਰੁਪਇਆ ਖਾਤੇ ਪਿਆ ਹੋਵੇ, ਪੰਦਰਾਂ ਦਿਨ ਵਪਾਰੀ ਦਮ ਬਾਈ ਜੀ ਮੁੱਕਣ ਲੱਗ ਜਾਂਦਾ
ਮੁੱਕ ਜਾਂਦਾ ਬਾਈ ਯਾਰ ਇਹ, ਚਾਹੇ ਜਿਹੜਾ ਮਰਜੀ ਵਪਾਰੀ ਆ, ਉਹ ਐ ਘਰੇ ਇੱਕ ਗਾਂ ਨਹੀਂ ਲਾ ਸਕਦਾ।
ਜੀ। ਬਸ ਗੱਲ ਦੱਸਦੀ, ਚਾਹੇ ਕਰੋੜ ਰੁਪਇਆ ਉਹਦੇ ਘਰੇ ਕੈਸ਼ ਪਿਆ ਹੋਵੇ ਯਾਰ,
ਹਾਂ, ਉਹਦੇ ਘਰੇ ਕਰੋੜ ਰੁਪਈਆ ਪਿਆ ਹੋਵੇ, ਮੈਂ ਕੋਈ ਇਹ ਨਹੀਂ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ ਵੀ ਮੈਂ ਤਾਂ ਘਾਟੇ ਨਾਲ ਵੇਚਣ ਲੱਗਿਆ।
ਆਪਾਂ ਤਾਂ ਕਿੱਲਾ ਖਾਲੀ ਕਰਨਾ।
ਕਿੱਲਾ ਹੁੰਦਾ ਵੀ ਯਾਰ ਬਦਲੀ ਹੋ ਜੇ ਹੋਰ ਆ ਜਾਊ।
ਤੇ ਆਪਾਂ ਸੂਈਆਂ ਮੈਂ ਦਿਖਾ ਦਿਆਂ ਲਾਟ ਇੱਧਰ ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ, ਜਿਹੜੇ ਰੇਟ ਕਰਤੇ ਇਹਨਾਂ ਦੇ ਵਿੱਚੋਂ ਵੀ ਬਾਈ ਜੀ ਤੁਹਾਡਾ ਮਾਨਤਾਨ ਕਰ ਦੂਗਾ ਜੱਗੀ ਬਰਨਾਲਾ ਡੇਅਰੀ ਫਾਰਮ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ। ਵੀਡੀਓ ਦੇਖਣ ਲਈ ਤੇ ਕੰਮ ਕਰਨ ਲਈ।